ਇਸ ਵਾਰ ਪਿੰਡਾਂ 'ਚ ਬਾਹੂਬਲੀ ਸਰਪੰਚ ਬਣਨਗੇ, ਇਸ ਵਾਰ ਪਿੰਡਾਂ ਦੇ ਵਿੱਚ ਬੋਲੀ ਲਾ ਕੇ ਸਰਪੰਚ ਬਣਨਗੇ। ਵੈਸੇ ਲੰਮੇ ਸਮੇਂ ਤੋਂ ਇਹ ਵਰਤਾਰਾ ਬਰਕਰਾਰ ਹੈ, ਇਸ ਵਾਰ ਉਹਦਾ ਰੰਗ ਢੰਗ ਬਦਲਿਆ। ਰੱਜਦੇ ਪੁੱਜਦੇ ਖਾਂਦੇ ਪੀਂਦੇ ਘਰ ਮੈਂ 2 ਲੀਟਰ ਦੀ ਕੋਲਡ ਡਰਿੰਕ ਦੀ ਬੋਤਲਾਂ ਤੇ ਮਰਦੇ ਵੀ ਦੇਖੇ, ਸਮੋਸੇ ਬਰਗਰਾਂ ਵਾਲੇ ਪਿੱਛੇ ਵੀ ਦੇਖੇ। ਮਤਲਬ ਇਹ ਸਥਿਤੀ ਤੱਕ ਸਾਡੀ ਪਿੰਡ ਦੀ ਚੋਣ ਆ ਗਈ ਆ। ਇਹ ਸਾਰੇ ਵਰਤਾਰੇ ਦੇ ਵਿਚਾਲੇ, ਵੋਟਾਂ ਤੇ ਸਰਬਸੰਮਤੀ ਦੇ ਵਿਚਾਲੇ ਇਸ ਵਾਰ ਬੋਲੀ ਆ ਗਈ ਕਿ ਬੋਲੀ ਲੱਗੂਗੀ ਪਿੰਡ ਦਾ ਜਿਹਨੇ ਸਰਪੰਚ ਬਣਨਾ। 10 ਲੱਖ ਤੋਂ ਸ਼ੁਰੂ ਹੋ ਕੇ 2 ਕਰੋੜ ਤੱਕ ਤਾਂ ਚਲੀ ਗਈ, ਜਿਹੜੀ ਵਧਣੀ ਹੈ। ਕੀ ਇਹ ਬੋਲੀ ਵਾਲੀ ਪ੍ਰਕਿਰਿਆ ਰਾਹੀਂ ਉਹ ਸੇਵਾ ਕਰਨ ਆ ਰਹੇ ਨੇ ਜਾਂ ਇਹ MLA MP ਵਾਲਾ ਰਾਹ ਹੀ ਫੜ ਲਿਆ? ਬਹੁਤ ਗਿਣਤੀ MLA MPਆਂ ਦੇ ਉੱਤੇ ਸਵਾਲ ਖੜੇ ਹੁੰਦੇ ਨੇ ਕਿ ਵੀ ਉਹ ਬਾਅਦ ਚੋਂ ਘਪਲੇ ਕਰਦੇ ਆ। ਆਪਣੀਆਂ ਕਿਸੇ ਨੇ ਇੱਟਾਂ ਵੇਚੀਆਂ, ਕਿਸੇ ਨੇ ਟਾਈਲਾਂ ਲਵਾਈਆਂ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਆਪਣੇ ਠੇਕੇ ਚਲਾਏ, ਕਿਸੇ ਨੇ ਬੱਸਾਂ ਪਵਾਈਆਂ, ਕਿਸੇ ਨੇ ਰਿਸ਼ਤੇਦਾਰਾਂ ਦੇ ਨਾਂ ਤੇ ਖੱਡਾਂ ਲਈਆਂ। ਇੱਕ ਪ੍ਰਕਿਰਿਆ ਵੋਟਾਂ ਖਰੀਦਣ ਵਾਲੀ ਹੁੰਦੀ ਹੈ, ਹੁਣ ਇਹ ਪਿੰਡ ਖਰੀਦਣ ਵਾਲੀ ਪ੍ਰਕਿਰਿਆ ਜਾਂ ਸੱਚਮੁੱਚ ਇਹਦੇ ਨਾਲ ਵਿਕਾਸ ਹੁੰਦਾ। ਤੁਹਾਡੇ ਕੋਲ ਧਨ ਕੁਬੇਰ ਹੈਗਾ, ਤੁਹਾਡੇ ਕੋਲ ਖੁੱਲ੍ਹਾ ਪੈਸਾ ਹੈਗਾ ਔਰ ਤੁਹਾਡੇ ਮਨ 'ਚ ਪਿੰਡ ਦੇ ਲਈ, ਸਕੂਲ ਦੇ ਲਈ, ਖੇਤਰ ਦੇ ਲਈ, ਗੁਰੂ ਘਰ ਦੇ ਲਈ, ਗਲੀਆਂ ਨਾਲੀਆਂ ਦੇ ਲਈ, ਜਵਾਕਾਂ ਦੇ ਲਈ, ਖੇਡ ਗਰਾਊਂਡ ਦੇ ਲਈ, ਪਿੰਡ ਨੂੰ ਸੋਹਣਾ ਪਿੰਡ ਬਣਾਉਣ ਦੇ ਲਈ ਕੋਈ ਮਨ 'ਚ ਭਾਵ ਹੈਗਾ, ਕੋਈ ਇੱਛਾ ਸ਼ਕਤੀ ਹੈਗੀ, ਤਾਂ ਫਿਰ ਸਰਪੰਚ ਬਣਨਾ ਹੀ ਜ਼ਰੂਰੀ ਹੈ। ਸਰਪੰਚ ਜਿਹੜਾ ਮਰਜ਼ੀ ਹੋਵੇ, ਕਰਾਓ ਪਿੰਡ 'ਚ ਕੰਮ, ਲਾ ਦਿਓ ਪੈਸਾ। ਪੰਚਾਇਤੀ ਚੋਣਾਂ ਤੇ ਝੋਨੇ ਦੀ ਆਮਦ, ਉਹ ਸਭ ਦੇ ਦਰਮਿਆਨ ਸਰਕਾਰ ਦਾ ਬਿਮਾਰ ਚੱਲਦਿਆਂ ਹੋਣਾ ਤੇ MLAਆਂ ਦਾ ਦਿੱਲੀ ਕੰਨੀ ਝਾਕਦੇ ਰਹਿਣਾ, ਫਿਕਰਮੰਦੀ ਤਾਂ ਹੈਗੀ। ਅੰਮ੍ਰਿਤਪਾਲ ਸਿੰਘ ਦੇ ਪਿਤਾ ਹੋਰਾਂ ਨੇ ਕਿਹਾ, ਸਰਦਾਰ ਤਰਸੇਮ ਸਿੰਘ ਹੋਰਾਂ ਨੇ, ਉਹ ਕਹਿੰਦੇ ਵੀ ਅਸੀਂ ਲੰਘੇ ਹਫ਼ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਮਿਲ ਕੇ ਆਏ ਹਾਂ। ਉਸ ਦੇ ਨਾਲ ਰਾਏ ਮਸ਼ਵਰੇ ਤੋਂ ਬਾਅਦ ਇਹ ਤੈਅ ਹੋਇਆ ਕਿ ਇੱਕ ਖੇਤਰੀ ਪਾਰਟੀ ਬਣਾਈ ਜਾਵੇ। ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਫੇਰ ਬਾਹਰ ਆਉਣ ਨੂੰ ਫਿਰਦਾ, ਕਹਿੰਦਾ ਮੈਨੂੰ ਪੈਰੋਲ ਦੇ ਦਿਓ। ਮਤਲਬ ਕਮਾਲ ਹੈ ਵੀ ਜਿਹੜਾ ਬੰਦਾ ਚੜ੍ਹਦੇ ਸਤੰਬਰ ਮਹੀਨੇ 'ਚ 21 ਦਿਨਾਂ ਦੀ ਪੈਰੋਲ ਕੱਟ ਕੇ ਅੰਦਰ ਗਿਆ ਹੋਵੇ ਤੇ ਅਜੇ ਸਤੰਬਰ ਮਹੀਨਾ ਮੁੱਕਿਆ ਨਾ ਹੋਵੇ ਤੇ ਉਹ ਫੇਰ ਚਿੱਠੀਆਂ ਲਾਵੇ ਕਿ ਮੈਨੂੰ ਪੈਰੋਲ ਦੇ ਦਿਓ ਜੀ। ਆਹ ਵੈਸੇ 21 ਦਿਨਾਂ ਦੀ ਪੈਰੋਲ ਵੀ ਐਨ ਹਰਿਆਣਾ ਚੋਣਾਂ ਤੋਂ ਪਹਿਲਾਂ ਹੀ ਸੀ, ਪਰ ਕੀ ਡੇਰਾ ਸਿਰਸਾ ਮੁਖੀ ਦਾ ਖੁਦ ਦਾ ਮਨ ਹੈ ਬਾਹਰ ਆਉਣ ਦਾ ਜਾਂ ਭਾਜਪਾ ਦੀ ਇੱਛਾ ਹੈ? ਭਾਜਪਾ ਨੂੰ ਲੱਗਦਾ ਕਿ ਇਹਨੂੰ ਬਾਹਰ ਲਿਆ ਕੇ ਸ਼ਾਇਦ 5-10 ਸੀਟਾਂ ਹੋਰ ਵੱਧ ਜਾਣਗੀਆਂ। 10 ਲੱਖ 1, 10 ਲੱਖ 2, ਬਾਈ ਜੀ 20 ਲੱਖ, 20 ਲੱਖ 1, ਬਾਈ ਜੀ 30 ਲੱਖ, ਬਾਈ ਜੀ 40 ਲੱਖ, ਬਾਈ ਜੀ 50 ਲੱਖ, 1 ਕਰੋੜ, 2 ਕਰੋੜ, 2 ਕਰੋੜ 1, 2 ਕਰੋੜ 2, 2 ਕਰੋੜ 3। ਜੀ ਹਾਂ, ਇਸ ਪਿੰਡ ਦਾ ਸਰਪੰਚ ਬਣਦਾ ਜਿਹਨੇ 2 ਕਰੋੜ ਦੀ ਬੋਲੀ ਜਿੱਤੀ ਹੈ। ਕਮਾਲ ਆ ਬਾਈ। ਇਸ ਵਾਰ ਪਿੰਡਾਂ 'ਚ ਬਾਹੂਬਲੀ ਸਰਪੰਚ ਬਣਨਗੇ। ਇਸ ਵਾਰ ਪਿੰਡਾਂ ਦੇ ਵਿੱਚ ਬੋਲੀ ਲਾ ਕੇ ਸਰਪੰਚ ਬਣਨਗੇ। ਵੈਸੇ ਲੰਮੇ ਸਮੇਂ ਤੋਂ ਇਹ ਵਰਤਾਰਾ ਬਰਕਰਾਰ ਹੈ, ਇਸ ਵਾਰ ਉਹਦਾ ਰੰਗ ਢੰਗ ਬਦਲਿਆ। ਪੰਚਾਇਤੀ ਚੋਣਾਂ ਲੋਕਤੰਤਰ ਦਾ ਮੁੱਢ, ਲੋਕਤੰਤਰ ਦਾ ਮਜ਼ਬੂਤ ਥੰਮ੍ਹ, ਲੋਕਤੰਤਰ ਦੀ ਮਜ਼ਬੂਤ ਕੜੀ, ਪਿੰਡ ਨੂੰ ਸੁਹਿਰਦਤਾ ਨਾਲ ਚਲਾਉਣ ਦੇ ਲਈ ਸਭ ਤੋਂ ਮਜ਼ਬੂਤ ਇਕਾਈ। ਪਰ ਅੱਜ ਦੀ ਤਰੀਕ ਦੇ ਵਿੱਚ ਅਸੀਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਵੱਲ ਝਾਕਦੇ ਹਾਂ, ਅਸੀਂ ਮੌਜੂਦਾ MLA, ਸਾਬਕਾ MLAਆਂ ਦੇ ਇਸ਼ਾਰਿਆਂ 'ਤੇ ਚੱਲਦੇ ਹਾਂ, ਅਸੀਂ ਉਹਨਾਂ ਦੇ ਰਹਿਮੋ ਕਰਮਾਂ 'ਤੇ ਚੱਲਦੇ ਹਾਂ। ਪਿੰਡ ਦਾ ਭਾਈਚਾਰਾ, ਪਿੰਡ ਦਾ ਏਕਾ, ਪਿੰਡ ਦੀ ਸਾਂਝ ਅਸੀਂ ਛਿੱਕੇ ਟੰਗ ਦਿੰਦੇ ਹਾਂ। ਪਿਛਲੇ ਕੁਝ ਵਰ੍ਹਿਆਂ ਤੋਂ ਇਹ ਵਰਤਾਰਾ ਪੰਜਾਬ ਦੇ ਵਿੱਚ ਵੱਡੇ ਤੌਰ 'ਤੇ ਥਾਂ ਬਣਾ ਗਿਆ ਕਿ ਪਿੰਡ ਦੀ ਪੰਚਾਇਤ ਦੇ ਵਿੱਚ ਹੁਣ ਸਰਪੰਚ ਇਕੱਲਾ ਦਾਰੂ ਪਿਲਾ ਕੇ ਨਹੀਂ ਬਣਿਆ ਜਾਣਾ, ਬਦਾਮ ਕਾਜੂ ਵੀ ਵੰਡੇ ਜਾਣ ਲੱਗ ਪਏ ਹੈਂ, ਰਾਸ਼ਨ ਪੱਤਾ ਵੀ ਵੰਡਿਆ ਜਾਣ ਲੱਗ ਪਿਆ ਹੈ ਨਾ, ਹੈਂ, ਕਿਸੇ ਨੂੰ ਪੱਖੇ ਦੀ ਲੋੜ ਆ ਪੱਖਾ ਦੇ ਦਿਓ, ਰਜਾਈ ਦੀ ਲੋੜ ਆ ਰਜਾਈ ਦੇ ਦਿਓ, ਹੈਂ, ਆਟਾ ਦਾਲ ਕਣਕ ਜੋ ਚਾਹੀਦਾ ਉਹ ਚੱਲਿਆ। ਮੈਂ ਕਹਿੰਦਾ ਲੋੜਵੰਦ ਬੰਦੇ ਦੀ ਮਦਦ ਹੁੰਦੀ ਆ ਤਾਂ ਹੋਣੀ ਚਾਹੀਦੀ ਆ, ਪਰ ਰੱਜਦੇ ਪੁੱਜਦੇ ਖਾਂਦੇ ਪੀਂਦੇ ਘਰ ਮੈਂ 2 ਲੀਟਰ ਦੀ ਕੋਲਡ ਡਰਿੰਕ ਦੀ ਬੋਤਲਾਂ 'ਤੇ ਮਰਦੇ ਵੀ ਦੇਖੇ, ਸਮੋਸੇ ਬਰਗਰਾਂ ਵਾਲੇ ਪਿੱਛੇ ਵੀ ਦੇਖੇ। ਮਤਲਬ ਇਸ ਸਥਿਤੀ ਤੱਕ ਸਾਡੀ ਪਿੰਡ ਦੀ ਚੋਣ ਆ ਗਈ ਆ। ਪਰ ਇਸ ਵਾਰ ਰੰਗ ਬਦਲ ਗਿਆ ਬਾਈ ਪੰਜਾਬ 'ਚ। ਇੱਕ ਤਾਂ ਸਰਬਸੰਮਤੀ ਵਾਲਾ ਵਰਤਾਰਾ, ਇਸ ਪਾਸੇ ਨੂੰ ਇੱਕ ਆਵਾਜ਼ ਉੱਠੀ, ਲਹਿਰ ਉੱਠੀ, ਚਰਚਾ ਚੱਲੀ। ਹਾਂ, ਸਰਬਸੰਮਤੀ ਵਾਲੇ ਵਰਤਾਰੇ 'ਚ ਸੱਤਾਧਾਰੀ ਧਿਰ ਆਪਣਾ ਵੱਧ ਦਬਦਬਾ ਬਣਾਉਣ 'ਚ ਕਾਮਯਾਬ ਹੁੰਦੀ ਰਹੀ ਆ। ਵੈਸੇ ਪਹਿਲਾਂ ਪੰਚਾਇਤੀ ਚੋਣਾਂ ਜਿੱਤਣ ਦੇ ਵਿੱਚ ਵੀ ਜੇ ਵੋਟਾਂ ਪੈਂਦੀਆਂ ਸੀ ਤਾਂ ਵੀ ਸਰਕਾਰੀ ਧਿਰਾਂ ਆਪਣਾ ਧੱਕਾ ਕਰਦੀਆਂ ਆਈਆਂ, ਚਾਹੇ ਪੰਜਾਬ 'ਚ ਕਾਂਗਰਸ ਦੀ ਸਰਕਾਰ ਤੇ ਚਾਹੇ ਪੰਜਾਬ 'ਚ ਅਕਾਲੀ ਭਾਜਪਾ ਦੀ ਸਰਕਾਰ। ਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਆ, ਇਸ ਲਈ ਕਹਿੰਦੇ ਜੀ ਸਰਬਸੰਮਤੀ ਵਾਲਾ ਪੱਖ ਵੀ ਚੱਲੀ ਜਾਂਦਾ ਹੈ, ਉਹਦੇ ਵਿੱਚ ਵੋਟਾਂ ਵਾਲੀ ਪ੍ਰਕਿਰਿਆ ਵੀ ਮਤਲਬ ਠੀਕ ਹੈ, 100 ਪਿੰਡਾਂ ਪਿੱਛੇ ਜੇ 5 ਸਰਬਸੰਮਤੀ ਹੋ ਗਈ ਤਾਂ ਵੀ ਉਹਦੀ ਚਰਚਾ ਹੁੰਦੀ ਆ। ਸੋ ਇਸ ਲਈ ਸੱਤਾਧਾਰੀ ਧਿਰ ਆਪਣਾ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰਦੇ, ਪਰ ਫਿਰ ਵੀ ਪਿੰਡਾਂ 'ਚ ਇਸ ਬਾਰੇ ਨਿਵੇਕਲੀ ਪਹਿਲਕਦਮੀ ਹੋ ਰਹੀ ਆ। ਪਿੰਡ ਦੀਆਂ ਸੂਝਵਾਨ ਧਿਰਾਂ, ਪਿੰਡ ਦੇ ਸਾਂਝੇ ਬੰਦੇ, ਪਿੰਡ ਦੇ ਨੌਜਵਾਨ ਕਮੇਟੀਆਂ, ਪਿੰਡ ਦੇ ਬਜ਼ੁਰਗ ਇਸ ਕੰਮ ਲਈ ਪਹਿਲਕਦਮੀਆਂ ਕਰਦੇ ਨਜ਼ਰ ਆਉਂਦੇ ਨੇ ਕਿ ਬਈ ਕੁਝ ਨਹੀਂ ਨਿਕਲਦਾ ਇਹ 'ਚੋਂ, ਕਰ ਲਓ ਸਰਬਸੰਮਤੀ, ਸਹਿਮਤੀ ਨਾਲ ਚੁਣ ਲਓ, ਕਿਉਂ ਲੜਾਈ ਝਗੜੇ 'ਚ ਪੈਣਾ, ਕਿਉਂ ਜ਼ਿੰਦਗੀ ਭਰ ਦੀਆਂ ਆਪਸ ਵਿੱਚ ਸ਼ਰੀਕੀਆਂ ਪਾਲਣੀਆਂ। ਪਰ ਇਹ ਸਾਰੇ ਵਰਤਾਰੇ ਦੇ ਵਿਚਾਲੇ, ਵੋਟਾਂ ਤੇ ਸਰਬਸੰਮਤੀ ਤੇ ਵਿਚਾਲੇ ਇਸ ਵਾਰ ਬੋਲੀ ਆ ਗਈ ਕਿ ਬੋਲੀ ਲੱਗੂਗੀ ਪਿੰਡ ਦਾ ਜਿਹਨੇ ਸਰਪੰਚ ਬਣਨਾ। 10 ਲੱਖ ਤੋਂ ਸ਼ੁਰੂ ਹੋ ਕੇ 2 ਕਰੋੜ ਤੱਕ ਤਾਂ ਚਲੀ ਗਈ, ਜਿਹੜੀ ਵਧਣੀ ਹੈ।
ਸੋ ਹੁਣ ਇਸ ਪਹਿਲੂ ਤੋਂ ਸਵਾਲ ਹੈ ਕਿ ਕੀ ਇਸ ਵਾਰ ਅਸੀਂ ਇਸ ਤਰੀਕੇ ਨਾਲ ਸਰਪੰਚ ਪੰਚ ਚੁਣਨੇ ਆ ਬਈ ਧੰਨ ਕਬੇਰ ਵਾਲੇ ਚੁਣਨੇ ਆ, ਮਸਲ ਤੇ ਮਨੀ ਪਾਵਰ ਦੇ ਸਹਾਰੇ ਚੁਣਨੇ ਆ, ਬਾਹੂਬਲੀ ਚੁਣਨੇ ਆ? ਮੈਂ ਤਾਂ ਹੀ ਕਹਿ ਰਿਹਾ ਕਿ ਪਹਿਲਾਂ ਵੀ ਸਰਪੰਚ ਚਾਹੇ ਆਪਣੇ ਪੈਸੇ ਦੇ ਦਮ ਤੇ, ਆਪਣੀ ਸੱਤਾ ਦੇ ਦਮ ਤੇ ਬਣਦੇ ਰਹੇ, ਪਰ ਇਸ ਵਾਰ ਬੋਲੀ ਵਾਲੀ ਪ੍ਰਕਿਰਿਆ ਨੇ ਪੰਚਾਇਤੀ ਚੋਣਾਂ 'ਚ ਨਵਾਂ ਰੰਗ ਲਿਆਂਦਾ। ਹੁਣ ਇਸ ਨੇ ਇੱਕ ਨਵਾਂ ਸਵਾਲ ਵੀ ਪੈਦਾ ਕੀਤਾ ਕਿ ਕੀ ਇਹ ਬੋਲੀ ਵਾਲੀ ਪ੍ਰਕਿਰਿਆ ਰਾਹੀਂ ਉਹ ਸੇਵਾ ਕਰਨ ਆ ਰਹੇ ਨੇ ਜਾਂ ਇਹ MLA MP ਵਾਲਾ ਰਾਹ ਹੀ ਫੜ ਲਿਆ। ਬਹੁਤ ਗਿਣਤੀ MLA MPਆਂ ਦੇ ਉੱਤੇ ਸਵਾਲ ਖੜ੍ਹੇ ਹੁੰਦੇ ਨੇ ਕਿ ਵੀ ਉਹ ਬਾਅਦ ਚੋਂ ਘਪਲੇ ਕਰਦੇ ਆ, ਆਪਣੀਆਂ ਕਿਸੇ ਨੇ ਇੱਟਾਂ ਵੇਚੀਆਂ, ਕਿਸੇ ਨੇ ਟਾਈਲਾਂ ਲਵਾਈਆਂ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਆਪਣੇ ਠੇਕੇ ਚਲਾਏ, ਕਿਸੇ ਨੇ ਬੱਸਾਂ ਪਵਾਈਆਂ, ਕਿਸੇ ਨੇ ਰਿਸ਼ਤੇਦਾਰਾਂ ਦੇ ਨਾਂ 'ਤੇ ਖੱਡਾਂ ਲਈਆਂ, ਬਹੁਤ ਕੁਛ ਹੈ। ਚਲੋ, ਮੇਰੇ ਕੋਲ ਰਿਪੋਰਟ ਪਈ ਹੈ ਜੀ, ਇੱਕ ਪਿੰਡ ਦੇ ਵਿੱਚ 35 ਲੱਖ ਤੱਕ ਦੀ ਬੋਲੀ ਗਈ ਸਰਪੰਚ ਨੂੰ। ਸੋਸ਼ਲ ਮੀਡੀਆ 'ਤੇ ਖਬਰ ਨਸ਼ਰ ਹੁੰਦੀ ਆ ਕਿ ਹਾਂ ਜੀ, ਸ਼੍ਰੀ ਮੁਕਤਸਰ ਸਾਹਿਬ ਦੇ ਖੇਤਰ 'ਚ ਜੇ ਮੈਂ ਗੱਲ ਕਰਾਂ ਹਲਕਾ ਗਿੱਦੜਬਾਹਾ ਦੀ, ਹਲਕਾ ਗਿੱਦੜਬਾਹਾ ਦਾ ਪਿੰਡ ਕੋਟਲੀ ਦੇ ਕੋਠੇ ਚੰਦਿਆਵਾਲੀ 'ਚ ਕਹਿੰਦੇ ਜੀ 35 ਲੱਖ ਤੱਕ ਦੀ ਬੋਲੀ ਨਾਲ ਸਰਬਸੰਮਤੀ ਨਾਲ ਸਰਪੰਚ ਬਣਿਆ। ਜਦੋਂ ਕਿ ਜਿਹੜਾ ਸਰਪੰਚ ਚੁਣਿਆ ਗਿਆ ਉਹ ਵੀ ਇਸ ਗੱਲ ਤੋਂ ਮੁਨਕਰ ਹੈ ਕਿ ਕੋਈ ਬੋਲੀ ਨਹੀਂ ਲੱਗੀ। ਜਿਹੜਾ ਪਹਿਲਾਂ ਸਰਪੰਚ ਸੀ ਜਾਂ ਦਾਅਵੇਦਾਰ ਸੀ ਇਸ ਵਾਰ ਉਹਨਾਂ ਦੇ ਹਵਾਲੇ ਨਾਲ ਵੀ ਜਿਹੜੀ ਆ ਗੱਲ ਆਈ, ਉਹ ਕਹਿੰਦੇ ਬਈ ਇਹ ਤਾਂ ਪਿੰਡ ਦੇ ਵਿਕਾਸ ਲਈ ਅਸੀਂ ਫੰਡ ਇਕੱਠਾ ਕੀਤਾ, ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਤਾਂ ਕੋਈ ਬੋਲੀ ਨਹੀਂ ਲਾਈ, ਇਹ ਤਾਂ ਜੀ ਕੋਈ ਸ਼ਰਾਰਤੀ ਅਨਸਰਾਂ ਨੇ ਕਿਸੇ ਨੇ ਵੀਡੀਓ ਬਣਾ ਬਣੂ ਕੇ ਚਲਾਤੀ ਜੀ, ਇਹ ਗੱਲ ਨਹੀਂ। ਪਰ ਚਰਚਾ ਪਿੰਡ ਤੋਂ ਹੋ ਕੇ ਅਖਬਾਰਾਂ, TV ਚੈਨਲਾਂ ਤੱਕ ਹੁੰਦਿਆਂ ਹੋਇਆਂ ਇਹ ਪਹਿਲੂ ਉੱਭਰਿਆ ਕਿ ਬਿਲਕੁਲ ਜੀ 35 ਲੱਖ ਤੱਕ ਬੋਲੀ ਗਈ। ਜਿਹੜਾ ਸਰਪੰਚ ਚੁਣਿਆ ਗਿਆ ਹੈ ਨਾ, ਸਰਪੰਚ ਜਸਮੇਲ ਸਿੰਘ ਉਰਫ ਅਮਰੀਕ ਸਿੰਘ, ਉਹ ਕਹਿੰਦਾ ਬਈ ਸਰਬਸੰਮਤੀ ਨਾਲ ਪਿੰਡ ਨੇ ਮੈਨੂੰ ਸਰਪੰਚ ਚੁਣਿਆ, ਮੈਂ ਪਿੰਡ ਦੇ ਲਈ ਕੰਮ ਕਰੂੰਗਾ, ਬੋਲੀ ਵਾਲਾ ਕੋਈ ਮਸਲਾ ਨਹੀਂ। ਦੂਜਾ ਵੀ ਜਿਹੜਾ ਦਾਅਵੇਦਾਰ ਰਿਹਾ ਸੀਗਾ ਅਮਰਜੀਤ ਸਿੰਘ, ਉਹ ਕਹਿੰਦਾ ਨਹੀਂ ਬਾਈ ਇਹ ਤਾਂ ਪਿੰਡ ਦੇ ਲਈ ਫੰਡ ਫੁੰਡ ਇਕੱਠਾ ਹੋਇਆ, ਕੋਈ ਬੋਲੀ ਨਹੀਂ ਲੱਗੀ। ਪਰ ਕਹਿੰਦੇ ਜੀ ਇਸ ਵੀਡੀਓ ਦੇ ਆਧਾਰ 'ਤੇ ਤੇ ਪਿੰਡ ਚੋਂ ਹੀ ਨਿਕਲੀ ਖੁਸਰ ਫੁਸਰ ਦੇ ਆਧਾਰ 'ਤੇ ਡੀਸੀ ਸਾਹਿਬ ਸਰਗਰਮ ਹੋ ਗਏ ਵੀ ਪੜਚੋਲ ਕਰੋ, ਇਹ ਤਾਂ ਚੋਣ ਨਿਯਮਾਂ ਦੀ ਉਲੰਘਣਾ ਹੈ। ਚਲੋ ਜੀ, ਹੁਣ ਅਗਲੇ ਗੱਲ ਨੂੰ ਦਬਾ ਲੈਂਦੇ ਨੇ, ਲੁਕਾ ਲੈਂਦੇ ਨੇ, ਵੱਖਰੀ ਗੱਲ ਆ। ਪਰ ਕਹਿੰਦੇ ਜੀ ਪਹਿਲੀ ਬੋਲੀ ਸਰਪੰਚੀ ਦੀ 35 ਲੱਖ ਨੂੰ ਟੁੱਟੀ ਤੇ ਇੱਕ ਪਿੰਡ ਦੇ ਵਿੱਚ, ਗਿੱਦੜਬਾਹਾ ਦੇ ਪਿੰਡ ਦੇ ਵਿੱਚ ਕਹਿੰਦੇ ਜੀ ਸਰਪੰਚ ਬਣ ਗਿਆ। ਹੁਣ ਡੀਸੀ ਸਾਹਿਬ ਜਾਂਚ ਕਰੀ ਜਾਣ। ਦੂਜੀ ਬੋਲੀ 60 ਲੱਖ ਤੱਕ ਗਈ। ਹੁਣ ਆ ਜਾਓ ਜੀ ਇੱਧਰ ਬਠਿੰਡਾ ਡੱਬਵਾਲੀ, ਬਠਿੰਡਾ ਡੱਬਵਾਲੀ ਮਾਰਗ ਦੇ ਉੱਤੇ ਇੱਕ ਪਿੰਡ ਪੈਂਦਾ, ਹਾਂਜੀ, ਕਹਿੰਦੇ ਪਿੰਡ ਗਹਿਰੀ ਬੂਟਰ, ਇਸ ਪਿੰਡ ਦੇ ਵਿੱਚ ਵੀ ਸਰਬਸੰਮਤੀ ਨਾਲ ਸਰਪੰਚ ਚੁਣਨ ਦੇ ਲਈ ਇਕੱਠ ਹੋਇਆ। ਕਹਿੰਦੇ ਜੀ ਉਮੀਦਵਾਰ ਆਹਮੋ ਸਾਹਮਣੇ ਆ ਗਏ, ਦੋ ਦਾਅਵੇਦਾਰ ਸਾਹਮਣੇ ਆ ਗਏ, ਚਰਨਜੀਤ ਸਿੰਘ ਆ ਗਿਆ ਹੈ ਨਾ ਉਹ, ਤੇ ਇੱਕ ਦਾਅਵੇਦਾਰ ਦੂਜਾ ਆ ਗਿਆ ਹੈ ਨਾ, ਕਹਿੰਦੇ ਜੀ ਕਿ ਬਿੱਕਰ ਸਿੰਘ ਆ ਗਿਆ। ਇਹ ਦੋ ਦਾਅਵੇਦਾਰਾਂ ਦੇ ਵਿੱਚ ਮਾਮਲਾ ਆ ਗਿਆ। ਬੋਲੀ ਵਾਲੀ ਪ੍ਰਕਿਰਿਆ ਸ਼ੁਰੂ ਹੋਈ। ਚਰਨਜੀਤ ਸਿੰਘ ਨੇ ਕਿਹਾ ਕਿ ਵੀ ਮੈਨੂੰ ਸਰਪੰਚ ਬਣਾ ਦਿਓ, ਮੈਂ ਪਿੰਡ ਤੇ 50 ਲੱਖ ਖਰਚੂੰਗਾ, 50 ਲੱਖ ਮੇਥੋਂ ਲੈ ਲਓ, ਪਿੰਡ ਦੇ ਜਿਹੜੇ ਕੰਮ ਨੇ ਤੈਅ ਕਰ ਲਓ, ਨਿਬੇੜੋ ਕੰਮ। ਉਧਰ ਬਿੱਕਰ ਸਿੰਘ ਆ ਗਿਆ, ਕਹਿੰਦਾ ਬਾਈ ਮੈਂ 60 ਲੱਖ ਖਰਚੂੰ। ਸੋ ਬੋਲੀ 60 ਲੱਖ ਤੇ ਪਹੁੰਚ ਗਈ। ਪਿੰਡ ਦੇ ਵਿੱਚੋਂ ਕੁਝ ਧਿਰਾਂ ਨੇ ਸਵਾਲ ਕੀਤਾ ਵੀ ਕਿ ਸਰਪੰਚੀ ਦੀ ਚੋਣ ਹੈ, ਸਰਪੰਚੀ ਨਿੱਜੀ ਜਗੀਰ ਨਹੀਂ ਕਿ ਪੈਸਿਆਂ ਨਾਲ ਖਰੀਦ ਲਓਗੇ। ਸੋ ਕਹਿੰਦੇ ਜੀ ਗੱਲ ਸਿਰੇ ਨਹੀਂ ਚੜ੍ਹੀ। ਉਹ ਕਹਿੰਦੇ ਵੀ ਅਸੀਂ ਸਰਪੰਚ ਚੁਣਨਾ ਹੈ, ਅਸੀਂ ਇਕੱਲਾ ਪੈਸਾ ਨਹੀਂ ਦੇਖਣਾ, ਕੱਲ੍ਹ ਨੂੰ ਪਿੰਡ ਦੇ ਮਸਲੇ ਨੇ, ਵਿਚਰਨਾ ਕਿਵੇਂ ਹੈ, ਵਰਤਣਾ ਕਿਵੇਂ ਹੈ, ਅਸੀਂ ਉਹ ਪਹਿਲੂ ਦੇਖਣਾ। ਇਸ ਲਈ ਕਹਿੰਦੇ ਵੀ ਸਾਡੀ ਸਰਬਸੰਮਤੀ। ਇਹ ਬਠਿੰਡਾ ਡੱਬਵਾਲੀ ਖੇਤਰ ਦੇ ਵਿੱਚ ਪੈਂਦਾ ਪਿੰਡ ਗਹਿਰੀ ਬੂਟਰ ਦੀ ਖਬਰ ਹੈ ਕਿ ਬੋਲੀ 60 ਲੱਖ ਤੱਕ ਚਲੀ ਗਈ। ਇੱਕ ਉਮੀਦਵਾਰ 50 ਲੱਖ ਤੱਕ ਖਰਚਣ ਨੂੰ ਤਿਆਰ ਸੀ, ਦੂਆ 60 ਲੱਖ ਤੱਕ ਖਰਚਣ ਨੂੰ ਤਿਆਰ ਸੀ, ਪਰ ਪਿੰਡ ਵਾਲਿਆਂ ਨੇ ਇਸ 'ਤੇ ਸਹਿਮਤੀ ਨਹੀਂ ਪ੍ਰਗਟਾਈ। ਸੋ ਇਸ ਸਿਰੇ ਨਹੀਂ ਚੜ੍ਹੀ। ਹੁਣ ਹੋ ਸਕਦਾ ਚੋਣ ਹੋਵੇ, ਚੋਣ 'ਚ ਇਹ ਵੀ ਦਾਅਵੇਦਾਰ ਹੋ ਸਕਦਾ, ਕੁਝ ਹੋਰ ਵੀ ਦਾਅਵੇਦਾਰ ਹੋ ਸਕਦਾ। ਪਰ ਇੱਕ ਹੋਰ ਪਿੰਡ ਦੀ ਵੀਡੀਓ ਵਾਇਰਲ ਹੋ ਰਹੀ ਹੈ। ਉਸ ਪਿੰਡ ਦੇ ਵਿੱਚ ਇੱਕ ਬੰਦਾ ਖੜ੍ਹਾ ਹੋ ਕੇ ਬੜੇ ਸਾਰੇ ਪੱਥਰ ਤੇ ਖੜ੍ਹਾ ਹੈ ਤੇ ਪਿੰਡ ਦੇ ਲੋਕ ਇਕੱਠੇ ਨੇ। ਉਹ ਕਹਿੰਦਾ ਵੀ ਕਿ ਮੈਂ 1.5 ਕਿੱਲਾ ਪਿੰਡ ਦੇ ਜਵਾਕਾਂ ਦੇ ਖੇਡਣ ਲਈ ਦਿੰਦਾ। ਉਹ ਕਹਿੰਦੇ ਵੀ ਪੂਰਾ 1.5 ਕਿੱਲਾ ਖੇਡਣ ਲਈ ਦੇਣਾ ਪਊਗਾ, ਹੋਰ ਕਿਤੇ ਨਹੀਂ ਵਰਤਿਆ ਜਾਊਗਾ। ਪਿੰਡ 'ਚ ਖੇਡਣ ਨੂੰ ਜਵਾਕਾਂ ਨੂੰ ਥਾਂ ਨਹੀਂ, ਕੁਛ ਨਹੀਂ ਹੈਂ। ਉਹ ਅਸੀਂ ਜ਼ਮੀਨਾਂ ਜਾਇਦਾਦਾਂ ਵਾਲੇ ਆ ਕਹਿੰਦੇ ਹੈ ਨਾ, ਸਰਕਾਰਾਂ ਦੇ ਉੱਤੇ ਆਸ ਨਹੀਂ ਰਹੀ, ਇਸ ਲਈ ਕਹਿੰਦੇ ਵੀ 1.5 ਕਿੱਲਾ ਬੰਦਾ ਕਹਿੰਦਾ ਮੈਨੂੰ ਸਰਪੰਚ ਬਣਾ ਦਿਓ, ਮੈਂ ਖੇਡ ਲਈ ਛੱਡਿਆ, ਜਵਾਕ ਉੱਥੇ ਖੇਡਣ ਮੇਲਣ ਸਾਰਾ ਕੁਝ ਵਧੀਆ ਬਣਾ ਦਾਂਗੇ। ਇੱਕ ਨਵਾਂ ਜਿਹਾ ਛਲਾਰੂ ਮੈਨੂੰ ਲੱਗਦਾ ਮਤਲਬ 20 ਕੁ ਸਾਲ ਦਾ ਹੀ ਮੁੰਡਾ ਹੋਣਾ ਉਹ ਕਹਿੰਦਾ ਬਾਈ ਮੈਂ 1.5 ਕਿੱਲੇ ਤੋਂ ਵੀ 1 ਕਨਾਲ ਵੱਧ ਛੱਡੂ, ਮਤਲਬ ਮੈਂ 1 ਕਿੱਲਾ 5 ਕਨਾਲ ਛੱਡੂ। ਇੱਕ ਕਿੱਲੇ 'ਚ 8 ਕਨਾਲ ਹੁੰਦੇ ਆ, ਸੋ ਉਸ ਹਿਸਾਬ ਨਾਲ ਮਤਲਬ ਕਿ 12 ਕਨਾਲਾਂ ਦਾ 1.5 ਕਿੱਲਾ ਬਣਿਆ, ਤੇ ਉਹ ਅਗਲਾ ਕਹਿੰਦਾ ਮੈਂ ਤਾਂ 13 ਕਨਾਲ ਛੱਡ ਦੂੰਗਾ। ਸੋ 1 ਕਿੱਲਾ 5 ਕਨਾਲ ਮਤਲਬ 13 ਕਨਾਲ ਛੱਡਣ ਨੂੰ ਤਿਆਰ ਹੋ ਗਿਆ। ਉਹ ਵਿੱਚੇ ਕੋਈ ਬੰਦਾ ਬੋਲਦਾ, ਕਹਿੰਦਾ ਬਾਈ ਬੋਲੋ, ਅਗਲਾ 60-65 ਲੱਖ ਦੀ ਜ਼ਮੀਨ ਦੇ ਰਿਹਾ, ਹੁਣ ਕਰੋ ਗੱਲ। ਕੁਝ ਨੇ ਕਿਹਾ ਬਈ ਕੋਈ ਸਮਝਦਾਰ ਚੁਣ ਲਓ ਯਾਰ, ਇਹ ਤਾਂ ਜਵਾਕ ਹੈ। ਹੈਂ, ਫਿਰ ਇਹ ਵੀ ਸਵਾਲ ਆਇਆ ਕਿ ਬਈ ਤੇਰੇ ਨਾਂ 'ਤੇ ਜ਼ਮੀਨ? ਉਹ ਕਹਿੰਦਾ ਮੇਰੀ ਬੇਬੇ ਦੇ ਨਾਂ 'ਤੇ। ਕਹਿੰਦੇ ਲਿਆਓ ਬੇਬੇ ਨੂੰ। ਬੇਬੇ ਵੀ ਪੱਥਰ 'ਤੇ ਚੜ੍ਹ ਗਈ। ਬੇਬੇ ਕਹਿੰਦੀ ਬਿਲਕੁਲ ਜੀ ਮਨਜ਼ੂਰ ਆ, ਪਿੰਡ ਫੈਸਲਾ ਕਰ ਦੇਵੇ, ਮੁੰਡੇ ਨੂੰ ਬਣਾ ਦੇਵੇ, ਲਿਖਾ ਲਓ ਮੇਰੇ ਤੋਂ, ਚਲੋ ਹੁਣੇ ਚਲੋ, ਲੰਬੜਦਾਰ ਇੱਥੇ ਖੜ੍ਹੇ ਨੇ, ਸਾਰੇ ਖੜ੍ਹੇ ਨੇ, ਚਲੋ ਕਚਹਿਰੀਆਂ ਕਰਾ ਲਓ ਹਿਸਾਬ ਕਿਤਾਬ। ਤੇ ਵਿੱਚੋਂ ਕਿਸੇ ਨੇ ਆਵਾਜ਼ ਦਿੱਤੀ ਬਈ ਕੋਈ ਸਮਝਦਾਰ ਬਣਾਓ, ਇਹ ਤਾਂ ਜਵਾਕ ਹੈ।
ਤੇ ਵਿੱਚੋਂ ਹੀ ਉਹ ਇਕੱਠ ਚੋਂ ਹੀ ਆਵਾਜ਼ ਆਈ, ਫਿਰ ਉਸ ਵੀਡੀਓ 'ਚ ਸੁਣਾਈ ਦਿੰਦੀ ਆ ਸਾਫ਼। ਉਹ ਕਹਿੰਦੇ ਬਈ ਪਹਿਲਾਂ ਬਹੁਤ ਸਮਝਦਾਰ ਬਣਾ ਕੇ ਦੇਖ ਲਏ, ਕੀ ਕਰ ਲਿਆ, ਹੁਣ ਅਗਲਾ ਜ਼ਮੀਨ ਦੇ ਰਿਹਾ, ਹੋਰ ਕੀ ਦੇ ਦੇਵੇ, ਜ਼ਮੀਨ ਮਿਲ ਗਈ, ਜਵਾਕਾਂ ਨੂੰ ਖੇਲਣ ਨੂੰ ਥਾਂ ਮਿਲ ਗਈ, ਹੋ ਗਿਆ ਕੰਮ। ਪਹਿਲਾਂ ਸਮਝਦਾਰ ਸਾਰੇ ਸਰਪੰਚ ਬਣਾਏ ਨੇ, ਪਹਿਲਾਂ ਤਾਂ ਮਸਲੇ ਹੱਲ ਨਾ ਹੋ ਗਏ। ਸੋ ਇਸ ਤਰ੍ਹਾਂ ਉੱਥੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਆ ਕਿ ਬਈ 1.5 ਕਿੱਲਾ ਜਾਂ 1 ਕਿੱਲਾ 5 ਕਨਾਲ, ਮਤਲਬ 13 ਕਨਾਲ ਜ਼ਮੀਨ ਦੇ ਕੇ ਪਿੰਡ 'ਚ ਹੁਣ ਇੱਥੇ 60-65 ਲੱਖ ਤੱਕ ਚਲੀ ਗਈ ਬੋਲੀ, ਮਤਲਬ ਉਸ ਪਿੰਡ ਦੇ ਹਵਾਲੇ ਨਾਲ, ਇਲਾਕੇ ਦੇ ਹਿਸਾਬ ਨਾਲ ਹੋ ਸਕਦਾ 65 ਲੱਖ ਤੱਕ 1.5 ਕਿੱਲੇ ਦਾ ਮੁੱਲ ਬਣਦਾ ਹੋਵੇ। ਪਰ ਜਨਾਬ ਬੋਲੀ ਤਾਂ 1 ਕਰੋੜ ਤੋਂ ਹੁੰਦਿਆਂ ਹੋਇਆਂ 2 ਕਰੋੜ ਤੱਕ ਆ ਗਈ। ਜੀ ਹਾਂ, ਸਰਪੰਚੀ ਲਈ 2 ਕਰੋੜ ਦੀ ਪੇਸ਼ਕਸ਼ ਕੀਤੀ। ਇਹ ਹੁਣ ਖਬਰ ਹੈਗੀ ਜੀ ਫਤਿਹਗੜ੍ਹ ਚੂੜੀਆਂ ਖੇਤਰ ਦੀ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਡੇਰਾ ਬਾਬਾ ਨਾਨਕ ਦਾ ਪਿੰਡ ਹੈ ਜੀ ਹਰਦੋਵਾਲ ਕਲਾਂ। ਹਰਦੋਵਾਲ ਕਲਾਂ ਦੇ ਵਿੱਚ ਇਕੱਠ ਹੋਇਆ ਪਿੰਡ ਦਾ। ਪਿੰਡ ਵੀ ਠੀਕ ਠਾਕ ਬੜਾ ਪਿੰਡ ਆ, ਮਤਲਬ ਗੁਰਦਾਸਪੁਰ ਦੇ ਮੇਰੇ ਖਿਆਲ ਖੇਤਰ ਦੀ ਸਭ ਤੋਂ ਵੱਡੀ ਪੰਚਾਇਤ ਹੈ। ਪਿਛਲੇ 30 ਕੁ ਸਾਲਾਂ ਤੋਂ ਕਹਿੰਦੇ ਸਰਬਸੰਮਤੀ ਨਾਲੇ ਸਰਪੰਚ ਚੁਣਿਆ ਜਾਂਦਾ ਆ ਰਿਹਾ ਉੱਥੋਂ। ਮਤਲਬ ਇਹਦਾ ਮਤਲਬ ਪਿਛਲੀਆਂ 6 ਕੁ ਪੰਚਾਇਤਾਂ ਉੱਥੇ ਸਰਬਸੰਮਤੀ ਨਾਲ ਬਣੀਆਂ, ਇਸ ਵਾਰ ਵੀ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਲਈ ਇਕੱਠ ਸੀ। ਤੇ ਉਸ ਇਕੱਠ ਦੇ ਵਿੱਚ ਇੱਕ ਬੰਦਾ ਕਹਿੰਦਾ ਵੀ ਕਿ ਮੈਨੂੰ ਸਰਪੰਚ ਬਣਾ ਦਿਓ, 1 ਕਰੋੜ ਰੁਪਈਆ ਚੱਕੋ। ਸੋ ਉਹਨੇ 1 ਕਰੋੜ ਦੀ, ਪਿੰਡ ਵੱਡਾ, 2011 ਦੀ ਜਨਗਣਨਾ ਮੁਤਾਬਕ 824 ਦੇ ਕਰੀਬ ਘਰ ਨੇ, 4742 ਦੀ ਜਨਸੰਖਿਆ, 2494 ਉੱਥੇ ਮਰਦ ਨੇ ਤੇ 2248 ਉੱਥੇ ਬੀਬੀਆਂ ਨੇ। ਸੋ ਪੰਚਾਇਤ ਕੋਲ 300 ਏਕੜ ਜ਼ਮੀਨ ਆਉਂਦੀ ਆ। ਗੁਰਦਾਸਪੁਰ ਦੀ ਸਭ ਤੋਂ ਬੜੀ ਪੰਚਾਇਤ ਆ, ਕਹਿੰਦੇ 300 ਕਿੱਲੇ ਜ਼ਮੀਨ ਪੰਚਾਇਤ ਨੂੰ ਆਉਂਦੀ ਆ। ਪੰਚਾਇਤ ਪਹਿਲਾਂ ਹੀ ਇਹਦਾ ਮਤਲਬ ਬੜੀ ਸਮਰੱਥ ਆ, ਪਰ ਉਹਦੇ ਬਾਵਜੂਦ ਵੀ ਇਸ ਪਹਿਲੂ ਦੇ ਉੱਤੇ ਸਵਾਲ ਆ ਗਿਆ ਵੀ ਗੱਲ ਕਿੱਥੋਂ ਸ਼ੁਰੂ ਕਰਨੀ ਆ। ਵੈਸੇ ਤਾਂ ਕਹਿੰਦੇ ਕਿ ਜਦੋਂ ਬੋਲੀ ਵਾਲੀ ਪ੍ਰਕਿਰਿਆ ਆਈ, ਕਹਿੰਦੇ ਫਿਰ ਕਿ ਆਮ ਆਦਮੀ ਪਾਰਟੀ ਵੀ, ਕਾਂਗਰਸ ਵੀ, ਸ਼੍ਰੋਮਣੀ ਅਕਾਲੀ ਦਲ ਵੀ, ਇਹਨਾਂ ਦਾ ਕੋਈ ਵੀ ਨੁਮਾਇੰਦਾ ਬੋਲੀ ਲਾਉਣ ਲਈ ਸਾਹਮਣੇ ਨਹੀਂ ਆਇਆ। ਜਿਹੜੇ ਤਿੰਨ ਬੰਦੇ ਬੋਲੀ ਲਾ ਰਹੇ ਉਹਨਾਂ 'ਚ ਇੱਕ ਭਾਜਪਾ ਦਾ ਬੰਦਾ ਹੈ ਤੇ 2 ਕਰੋੜ ਤੱਕ ਉਹ ਬੋਲੀ ਵੀ ਲੈ ਗਿਆ। ਮਤਲਬ ਭਾਜਪਾ ਦਾ ਕਹਿੰਦੇ ਜੀ ਆਤਮਾ ਸਿੰਘ ਆ ਜਿਹੜਾ, ਉਹਨੇ 50 ਲੱਖ ਦੀ ਬੋਲੀ ਸ਼ੁਰੂ ਕੀਤੀ। ਉਹ ਕਹਿੰਦਾ ਵੀ ਸਰਪੰਚ ਮੈਨੂੰ ਬਣਾਓ 50 ਲੱਖ। ਉਹਦੇ ਮੁਕਾਬਲੇ ਜਸਵਿੰਦਰ ਸਿੰਘ ਆ ਗਿਆ, ਕਹਿੰਦਾ ਸਿੱਧਾ 1 ਕਰੋੜ। ਤੇ ਕਹਿੰਦੇ ਆਤਮਾ ਸਿੰਘ ਕਹਿੰਦਾ 2 ਕਰੋੜ, ਤੇ ਕਹਿੰਦੇ ਜਸਵਿੰਦਰ ਸਿੰਘ ਵੀ ਕਹਿੰਦਾ ਮੈਂ ਵੀ 2 ਕਰੋੜ। 2 ਕਰੋੜ ਤੇ ਆ ਕੇ ਹੁਣ ਖੜ ਗਈ ਗੱਲ। ਹੁਣ 2 ਕਰੋੜ ਤੱਕ ਬੋਲੀ ਚੱਲ ਗਈ, ਕਹਿੰਦੇ ਅੱਗੇ ਜਾ ਸਕਦੀ ਆ। ਹੁਣ ਦੁਬਾਰਾ ਮਸ਼ਵਰਾ ਕਰਨ ਲਈ ਹੋ ਸਕਦਾ ਕਿ ਜਦ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋਵੋ ਤਦ ਤੱਕ ਨਵਾਂ ਫੈਸਲਾ ਹੋ ਜਾਵੇ। ਸੋ ਹੁਣ ਬੋਲੀ ਰਾਹੀਂ ਸਰਪੰਚ ਚੁਣੇ ਜਾਣਗੇ ਤੇ ਇਹਦੇ ਉੱਤੇ ਹੁਣ ਜ਼ਿਲ੍ਹਾ ਪੱਧਰ ਤੇ ਅਫਸਰਾਂ ਅਧਿਕਾਰੀਆਂ ਨੂੰ ਹਦਾਇਤ ਹੋ ਗਈ ਵੀ ਨਿਗਾਹ ਰੱਖੋ ਕਿ ਇਹ ਤਾਂ ਖਰੀਦਣ ਵਾਲੀ ਗੱਲ ਹੈ ਤੇ ਇਹ ਨਵੀਂ ਤਰੀਕਾ ਇਜਾਦ ਹੋ ਗਿਆ, ਕੱਲ੍ਹ ਨੂੰ MLA ਦੇ ਹਵਾਲੇ ਨਾਲ ਇੱਦਾਂ ਹੋਣ ਲੱਗ ਜੂ। ਸੋ ਇੱਕ ਪ੍ਰਕਿਰਿਆ ਵੋਟਾਂ ਖਰੀਦਣ ਵਾਲੀ ਹੁੰਦੀ ਹੈ, ਹੁਣ ਇਹ ਪਿੰਡ ਖਰੀਦਣ ਵਾਲੀ ਪ੍ਰਕਿਰਿਆ ਜਾਂ ਸੱਚਮੁੱਚ ਇਹਦੇ ਨਾਲ ਵਿਕਾਸ ਹੁੰਦਾ।
ਕੀ ਇੱਦਾਂ ਪਿੰਡਾਂ ਦੇ ਕੰਮ ਹੋਣੇ ਸਾਰਥਕ ਨੇ? ਕੀ ਇਹਦੇ ਨਾਲ ਆਮ ਬੰਦਾ ਫਿਰ ਸੂਝਵਾਨ ਬੰਦਾ, ਸਧਾਰਨ ਬੰਦਾ ਕਦੇ ਪਿੰਡਾਂ ਦੇ ਸਰਪੰਚ ਪੰਚ ਬਣੇ ਨਹੀਂ ਸਕੂਗਾ? ਕਈ ਤਰ੍ਹਾਂ ਦੀਆਂ ਚਰਚਾ ਇਹਦੇ ਵਿੱਚੋਂ ਜਨਮ ਲੈ ਰਹੀਆਂ ਨੇ। ਕੀ ਲੋਕਤੰਤਰਿਕ ਤੌਰ 'ਤੇ ਤਰੀਕਾ ਸਹੀ ਆ? ਇਹਦੇ ਸਾਰੇ 'ਚੋਂ ਇੱਕ ਸਵਾਲ ਹੈ ਕਿ ਜਿਹੜਾ ਬੰਦਾ ਪਿੰਡ ਦੇ ਲਈ 30 ਲੱਖ ਲਾਉਣਾ ਚਾਹੁੰਦਾ ਹੈ, ਜਿਹੜਾ ਬੰਦਾ ਪਿੰਡ ਦੇ ਪੰਚਾਇਤ ਦੇ ਸਰਪੰਚ ਬਣਨ ਦੇ ਲਈ 35 ਲੱਖ ਲਾਉਣਾ ਚਾਹੁੰਦਾ ਹੈ, 50 ਲੱਖ ਤੱਕ ਦੀ ਬੋਲੀ ਜਾਂਦੀ ਹੈ, 1 ਕਰੋੜ ਤੱਕ ਦੀ ਜਾਂਦੀ ਆ, 2 ਕਰੋੜ ਤੱਕ ਦੀ ਜਾਂਦੀ ਆ। ਕਹਿਣ ਤੋਂ ਭਾਵ ਕਿ ਕੀ ਪਿੰਡ ਦੇ ਲਈ ਸੇਵਾ ਤੁਸੀਂ ਸਰਪੰਚ ਬਣ ਕੇ ਕਰਨੀ ਆ? ਜੇ ਸੱਚਮੁੱਚ ਤੁਹਾਡੇ ਕੋਲ ਧਨ ਕੁਬੇਰ ਹੈਗਾ, ਤੁਹਾਡੇ ਕੋਲ ਖੁੱਲ੍ਹਾ ਪੈਸਾ ਹੈਗਾ ਔਰ ਤੁਹਾਡੇ ਮਨ 'ਚ ਪਿੰਡ ਦੇ ਲਈ, ਸਕੂਲ ਦੇ ਲਈ, ਖੇਤਰ ਦੇ ਲਈ, ਗੁਰੂ ਘਰ ਦੇ ਲਈ, ਗਲੀਆਂ ਨਾਲੀਆਂ ਦੇ ਲਈ, ਜਵਾਕਾਂ ਦੇ ਲਈ, ਖੇਡ ਗਰਾਊਂਡ ਦੇ ਲਈ, ਪਿੰਡ ਨੂੰ ਸੋਹਣਾ ਪਿੰਡ ਬਣਾਉਣ ਦੇ ਲਈ ਕੋਈ ਮਨ 'ਚ ਭਾਵ ਹੈਗਾ, ਕੋਈ ਇੱਛਾ ਸ਼ਕਤੀ ਹੈਗੀ, ਤਾਂ ਫਿਰ ਸਰਪੰਚ ਬਣਨਾ ਹੀ ਜ਼ਰੂਰੀ ਹੈ। ਸਰਪੰਚ ਜਿਹੜਾ ਮਰਜ਼ੀ ਹੋਵੇ, ਕਰਾਓ ਪਿੰਡ 'ਚ ਕੰਮ, ਲਾ ਦਿਓ ਪੈਸਾ। ਪਰ ਅਸੀਂ ਚੌਧਰ ਦੇ, ਰੁਤਬਿਆਂ ਦੇ, ਅਹੁਦਿਆਂ ਦੇ ਤੇ ਲੀਡਰਾਂ ਦੇ ਪਿੱਛੇ ਲੱਗ ਹੋ ਗਏ ਹਾਂ। ਸੋ ਇੱਕ ਵਾਰ ਫੇਰ ਪੰਜਾਬ ਦੇ ਪਿੰਡਾਂ ਦੇ ਵਿੱਚ ਜੇ ਸਿਰ ਪਾਟਣਗੇ, ਜੇ ਲੜਾਈਆਂ ਹੋਣਗੀਆਂ, ਜੇ ਵੋਟਾਂ ਖਰੀਦੀਆਂ ਜਾਣਗੀਆਂ, ਜੇ ਨਸ਼ੇ ਦਾ ਦਰਿਆ ਵਗੂਗਾ, ਤਾਂ ਉਹਦੇ ਪਿੱਛੇ ਸਾਡੀ ਇਹ ਘਟੀਆ ਸਿਆਸਤ ਪਈ ਆ ਜਨਾਬ। ਚਲੋ ਦੇਖਦੇ ਹਾਂ ਜੀ ਇਸ ਬੋਲੀ ਲੱਗਣ ਵਾਲੇ ਵਰਤਾਰੇ ਦੇ ਨਾਲ ਕਿੰਨੇ ਕੁ ਪਿੰਡਾਂ ਨੂੰ ਫਾਇਦਾ ਹੁੰਦਾ ਜਾਂ ਕਿੰਨੇ ਕੁ ਪਿੰਡਾਂ 'ਚ ਸਹੀ ਮਾਇਨੇ 'ਚ ਸੱਚਮੁੱਚ ਸਰਬਸੰਮਤੀ ਹੁੰਦੀ, ਇਕਸੁਰਤਾ ਹੁੰਦੀ, ਬੰਦਾ ਦੇਖ ਕੇ, ਨੁਮਾਇੰਦਾ ਦੇਖ ਕੇ, ਉਹਦੀ ਇਮਾਨਦਾਰੀ ਦੇਖ ਕੇ, ਉਹਦਾ ਕਾਰਜ ਦੇਖ ਕੇ, ਜਾਂ ਵੋਟਾਂ ਦੇ ਪੈਣ ਸਮੇਂ ਵੀ ਇਸ ਤਰ੍ਹਾਂ ਦੀ ਦਿੱਖ ਦੇਖ ਕੇ ਚੁਣੇ ਜਾਂਦੇ ਨੇ ਜਾਂ ਪਾਰਟੀਆਂ ਦੇਖ ਕੇ ਟਿੱਕੇ ਲੱਗਦੇ ਨੇ। ਇਹਦੇ 'ਤੇ ਗੌਰ ਰੱਖਾਂਗੇ। ਹਾਂ, ਫਿਕਰ ਅਜੇ ਪਿੰਡਾਂ ਵਾਲਿਆਂ ਨੂੰ ਹੈਗਾ। ਪੰਜਾਬ ਦੇ ਮੁੱਖ ਮੰਤਰੀ bhagwant mann ਹੋਰਾਂ ਦੀ ਸਿਹਤ ਹੁਣ ਠੀਕ ਹੈ, ਛੁੱਟੀ ਮਿਲ ਗਈ, 3 ਰਾਤਾਂ ਹਸਪਤਾਲ ਕੱਟਣੀਆਂ ਪਈਆਂ। ਕੇਜਰੀਵਾਲ ਮੋਹਾਲੀ 'ਚ ਹੁੰਦਿਆਂ ਵੀ ਜਾਣ ਦੀ ਖਬਰ ਨਹੀਂ ਆਈ। ਸੰਦੀਪ ਪਾਠਕ ਜਾ ਆਏ, ਹਿੰਮਤ ਕੀਤੀ ਪ੍ਰਗਟ ਸਿੰਘ ਨੇ। ਤੇ ਉਹ ਤੋਂ ਬਾਅਦ ਫਿਰ ਕੁਲਤਾਰ ਸੰਧਵਾਂ ਵੀ, ਹਰਜੋਤ ਬੈਂਸ ਵੀ, ਹਰਪਾਲ ਚੀਮਾ ਵੀ ਤੇ ਕੁਝ ਹੋਰ ਵੀ ਕਈ ਜਣੇ ਗਏ। ਕਹਿੰਦੇ ਜੀ ਕੇਜਰੀਵਾਲ ਤੋਂ ਝੰਡੀ ਲੈ ਕੇ ਗਏ, ਮਨਜ਼ੂਰੀ ਲੈ ਕੇ ਗਏ। ਤੇ ਉੱਧਰ ਮੁੱਖ ਮੰਤਰੀ ਸਾਹਿਬ ਨੇ ਆਉਂਦੇ ਹੀ ਕਹਿੰਦੇ ਬੈਠਕਾਂ ਸ਼ੁਰੂ ਕਰ ਲਈਆਂ। ਡੀਸੀਆਂ ਨੂੰ ਹਦਾਇਤ ਕਰਤੀ ਕਿ ਵੀ ਮੰਡੀ ਦੇ ਵਿੱਚ ਕੰਮ ਨਹੀਂ ਰੁਕਣਾ ਚਾਹੀਦਾ ਹੈ, ਝੋਨਾ ਚੱਕਾਂਗੇ, 185 ਲੱਖ ਮੀਟ੍ਰਿਕ ਟਨ ਝੋਨਾ ਆਉਣ ਦੀ ਆਸ ਹੈ। ਕਹਿੰਦੇ ਜੀ ਪੰਜਾਬ ਦੇ ਵਿੱਚ ਇਸ ਵਾਰ 32 ਕੁ ਲੱਖ ਹੈਕਟਰ ਰਕਬਾ ਜਿਹੜਾ ਝੋਨੇ ਹੇਠ ਹੈ, ਅੰਦਾਜ਼ਾ ਕਿ 185 ਲੱਖ ਮੀਟ੍ਰਿਕ ਟਨ ਝੋਨਾ ਆ ਜਾਣਾ। ਇਸ ਲਈ ਕਹਿੰਦੇ ਵੀ ਖਰੀਦ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ, ਇਹਦੀ ਕੋਸ਼ਿਸ਼ ਹੈ ਸਾਡੀ। ਇਸ ਪ੍ਰਕਿਰਿਆ 'ਚ ਕਿੰਨੇ ਕੁ ਕਾਮਯਾਬ ਹੁੰਦੇ ਆ ਇਹ ਦੇਖਣ ਵਾਲੀ ਗੱਲ ਹੋਊਗੀ, ਕਿਉਂਕਿ ਸਵਾਲ ਖੜ੍ਹਾ ਕਿ ਝੋਨਾ ਰੱਖਣਾ ਕਿੱਥੇ ਹੈ। ਸ਼ੈਲਰਾਂ ਨੇ ਹੱਥ ਖੜ੍ਹੇ ਕੀਤੇ ਆ, ਕੇਂਦਰ ਝੋਨਾ ਚੱਕ ਨਹੀਂ ਰਿਹਾ ਜਿਹੜਾ ਪੁਰਾਣਾ ਪਿਆ, ਤੇ ਨਵੇਂ ਦੀ ਆਮਦ ਸ਼ੁਰੂ ਹੋ ਗਈ ਆ। 1 ਤਰੀਕ ਤੋਂ ਅਧਿਕਾਰਕ ਤੌਰ 'ਤੇ ਮੰਡੀਆਂ ਸ਼ੁਰੂ ਹੋ ਜਾਣੀਆਂ। ਸੋ ਮੁੱਖ ਮੰਤਰੀ ਸਾਹਿਬ ਨੇ ਦਮ ਤਾਂ ਭਰਿਆ, ਪਰ ਪਿੰਡਾਂ ਨੂੰ ਇਹਦਾ ਵੀ ਫਿਕਰ ਹੈ।
ਪੰਚਾਇਤੀ ਚੋਣਾਂ ਤੇ ਝੋਨੇ ਦੀ ਆਮਦ, ਉਹ ਸਭ ਦੇ ਦਰਮਿਆਨ ਸਰਕਾਰ ਦਾ ਬਿਮਾਰ ਚੱਲਦਿਆਂ ਹੋਣਾ ਤੇ ਐਮਐਲਏਆਂ ਦਾ ਦਿੱਲੀ ਕੰਨੀ ਝਾਕਦੇ ਰਹਿਣਾ, ਫਿਕਰਮੰਦੀ ਤਾਂ ਹੈਗੀ ਹੈ ਜਨਾਬ। ਚਲੋ ਜੀ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਆਖਰ ਰਾਜਨੀਤਿਕ ਪਾਰਟੀ ਬਣਾਈ ਲਈ। ਅੰਮ੍ਰਿਤਪਾਲ ਸਿੰਘ ਹੋਰੀ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ, ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਜੇਲ੍ਹ 'ਚ ਬੰਦ ਰਹਿੰਦੇ ਚੋਣ ਲੜੀ ਤੇ ਪੰਜਾਬ ਦੇ 13 ਮੈਂਬਰ ਪਾਰਲੀਮੈਂਟ 'ਚੋਂ ਸਭ ਤੋਂ ਵੱਧ ਮਾਰਜਨ ਨਾਲ ਜਿੱਤੇ। ਤੇ ਉਧਰ ਸਰਬਜੀਤ ਖਾਲਸਾ ਦਾ ਜਿੱਤਣਾ ਤੇ ਦੋਵਾਂ ਤੋਂ ਬਾਅਦ ਇਹ ਚਰਚਾਵਾਂ ਚੱਲੀਆਂ ਕਿ ਅਸੀਂ ਪਾਰਟੀ ਬਣਾ ਰਹੇ ਹਾਂ। ਸਰਬਜੀਤ ਖਾਲਸਾ ਨੇ ਤਾਂ ਇਹ ਵੀ ਕਿਹਾ ਕਿ ਜੇ ਅੰਮ੍ਰਿਤਪਾਲ ਸਿੰਘ ਬਣਾਉਂਦੇ ਨੇ ਤਾਂ ਠੀਕ ਆ, ਨਹੀਂ ਫਿਰ ਮੈਨੂੰ ਦੱਸ ਦੇਣ, ਮੈਂ ਬਣਾ ਲੈਣੀ ਆ, ਪਾਰਟੀ ਤਾਂ ਅਸੀਂ ਬਣਾਉਣੀ ਆ। ਇਹਦੇ ਹਵਾਲੇ ਨਾਲ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਚਰਚਾਵਾਂ ਖੂਬ ਜ਼ੋਰ ਫੜੀਆਂ ਜਾ ਰਹੀਆਂ ਨੇ ਕਿ ਬਈ ਇਹ ਕੀ ਜ਼ਿਮਨੀ ਚੋਣਾਂ ਵੀ ਲੜਨੀਆਂ ਨੇ। ਵੈਸੇ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜੇਲ੍ਹ ਦੇ ਹਵਾਲੇ ਨਾਲ ਇਹ ਸੁਨੇਹਾ ਬਾਹਰ ਵੀ ਆਇਆ ਸੀਗਾ ਕਿ ਉਹ ਕਹਿੰਦੇ ਮੇਰੇ ਵੱਲੋਂ ਕੋਈ ਉਮੀਦਵਾਰ ਨਹੀਂ ਗਏ, ਜਿਹੜੇ ਆਪਣੇ ਆਪ ਮੇਰੇ ਨਾਲ ਦੇ ਸਾਥੀ ਖੜਾ ਹੋਣ ਨੂੰ ਫਿਰਦੇ ਨੇ। ਪਰ ਪਾਰਟੀ ਬਣਾਉਣ ਵਾਲੀ ਗੱਲ ਹੁਣ ਬਾਹਰ ਆਈ ਆ। ਇੱਕ ਪਾਸੇ ਅੰਮ੍ਰਿਤਪਾਲ ਸਿੰਘ ਦੀ ਟੀਮ, ਜਿਨ੍ਹਾਂ ਦੇ ਵਿੱਚ ਉਹਨਾਂ ਦੀ ਅਗਵਾਈ ਟੀਮ ਦੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਕਰ ਰਹੇ ਸੀ, ਮਾਤਾ ਵੀ ਨਾਲ ਸੀ, ਚਾਚਾ ਹੋਰੀ ਵੀ ਨਾਲ ਸੀ ਤੇ ਕੁਝ ਹੋਰ ਸਾਥੀ, ਲੰਘੇ ਐਤਵਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ੍ਹ ਕੇ ਅਰਦਾਸ ਕਰਦੇ ਨੇ ਤੇ ਕਹਿੰਦੇ ਵੀ ਅਸੀਂ ਗੁਰੂ ਘਰ ਦੇ ਵਿੱਚ ਅਰਦਾਸ ਕਰਨ ਆਏ ਹਾਂ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਦੀ, ਉਹਦੀ ਰਿਹਾਈ ਦੀ, ਬੰਦੀ ਸਿੰਘਾਂ ਦੀ ਰਿਹਾਈ ਦੀ। ਤੇ ਕਹਿੰਦੇ ਜੀ ਪੰਜਾਬ ਦੇ ਸੁਧਾਰ ਦੇ ਲਈ, ਪੰਜਾਬ ਦੀ ਆਰਥਿਕ, ਸਮਾਜਿਕ, ਧਾਰਮਿਕ ਮਜ਼ਬੂਤੀ ਦੇ ਲਈ, ਸਾਰਿਆਂ ਨੂੰ ਨਾਲ ਲੈ ਕੇ ਤੁਰਨ ਦੇ ਲਈ ਅਸੀਂ ਇੱਕ ਖੇਤਰੀ ਪਾਰਟੀ ਬਣਾਉਣ ਜਾ ਰਹੇ ਹਾਂ। ਤੇ ਕਹਿੰਦੇ ਜੀ ਖੇਤਰੀ ਪਾਰਟੀ ਅੰਮ੍ਰਿਤਪਾਲ ਸਿੰਘ ਦੀ ਸਹਿਮਤੀ ਨਾਲ ਬਣਨ ਜਾ ਰਹੀ ਹੈ। ਉਹਦੇ ਪਿਤਾ ਨੇ ਅੰਮ੍ਰਿਤਸਰ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ। ਅੰਮ੍ਰਿਤਪਾਲ ਸਿੰਘ ਦੇ ਪਿਤਾ ਹੋਰਾਂ ਨੇ ਕਿਹਾ, ਸਰਦਾਰ ਤਰਸੇਮ ਸਿੰਘ ਹੋਰਾਂ ਨੇ, ਉਹ ਕਹਿੰਦੇ ਵੀ ਅਸੀਂ ਲੰਘੇ ਹਫ਼ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਮਿਲ ਕੇ ਆਏ ਹਾਂ। ਉਸ ਦੇ ਨਾਲ ਰਾਏ ਮਸ਼ਵਰੇ ਤੋਂ ਬਾਅਦ ਇਹ ਤੈਅ ਹੋਇਆ ਕਿ ਇੱਕ ਖੇਤਰੀ ਪਾਰਟੀ ਬਣਾਈ ਜਾਵੇ, ਕਿਉਂਕਿ ਕਹਿੰਦੇ ਕਿ ਮੌਜੂਦਾ ਰਾਜਨੀਤਿਕ ਪਾਰਟੀਆਂ ਤੋਂ ਭਰੋਸਾ ਉੱਠ ਗਿਆ ਲੋਕਾਂ ਦਾ, ਇਸ ਲਈ ਅਸੀਂ ਖੇਤਰੀ ਪਾਰਟੀ। ਹੁਣ ਇਸ ਖੇਤਰੀ ਪਾਰਟੀ ਨੂੰ ਕਿੰਨੀ ਕੁ ਮਾਨਤਾ ਮਿਲਦੀ ਹੈ, ਕਿੰਨੀ ਕੁ ਪ੍ਰਵਾਨਤਾ ਮਿਲਦੀ ਹੈ, ਕਿਸ ਰੂਪ 'ਚ ਅੱਗੇ ਵੱਧਦੀ ਹੈ, ਇਹਦਾ ਢਾਂਚਾ ਕੀ ਹੋਏਗਾ, ਇਹਦਾ ਸੰਵਿਧਾਨ ਕੀ ਹੋਏਗਾ, ਇਹਦਾ ਇਰਾਦਾ ਕੀ ਹੋਏਗਾ, ਇਹ ਆਉਣ ਵਾਲਾ ਵਕਤ ਤੈਅ ਕਰੇਗਾ। ਪਰ ਅਜੇ ਉਹਨਾਂ ਨੇ ਨਾਂ ਤੈਅ ਕਰਨਾ, ਅਜੇ ਪਾਰਟੀ ਦਾ ਨਾਮ ਵੀ ਤੈਅ ਨਹੀਂ ਹੈ, ਪਰ ਖੇਤਰੀ ਪਾਰਟੀ ਬਣਾਉਣ ਦਾ ਐਲਾਨ ਹੋ ਗਿਆ ਅਕਾਲ ਤਖਤ ਸਾਹਿਬ ਤੇ। ਕਹਿੰਦੇ ਅਸੀਂ ਅਰਦਾਸ ਕਰਕੇ ਇਹ ਫੈਸਲਾ ਵੀ ਕਰ ਲਿਆ। ਸੋ ਦੇਖਦੇ ਹਾਂ ਜੀ ਇਹ ਹੁਣ ਕਿੱਧਰ ਨੂੰ ਅਗਲਾ ਕਦਮ ਪੁੱਟਦੇ ਨੇ। ਕੀ ਇਹ ਹੁਣ ਪੰਚਾਇਤੀ ਚੋਣਾਂ ਵੀ ਲੰਘ ਗਈਆਂ, ਜਿਮਨੀ ਚੋਣਾਂ ਸਿਰ ਤੇ ਨੇ, ਕੀ ਉਸ ਖੇਤਰੀ ਪਾਰਟੀ ਦੇ ਬੈਨਰ ਥੱਲੇ ਜਿਮਨੀ ਚੋਣਾਂ ਲੜੀਆਂ ਜਾਣਗੀਆਂ?
ਜਾਂ ਨਗਰ ਨਿਗਮ, ਨਗਰ ਕੌਂਸਲ ਚੋਣਾਂ ਬਾਅਦ 'ਚੋਂ ਆਉਣੀਆਂ ਨੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਆਉਣੀ ਨੇ, ਜਾਂ ਇਹ ਪਾਰਟੀ ਸਿੱਧੀ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਨਿੱਤਰੇਗੀ ਪੰਜਾਬ ਦੀਆਂ 'ਚ, ਉਹਦੇ ਉੱਤੇ ਨਜ਼ਰ ਰਹੇਗੀ। ਕੁਝ ਬਾਹਰੋਂ ਬੈਠ ਕੇ ਧਿਰਾਂ ਇਹ ਵੀ ਕਹਿ ਰਹੀਆਂ ਨੇ ਕਿ ਇਹ ਜੀ ਇਹਦੇ ਪਿੱਛੇ BJP ਉਹ ਹੈ, ਉਹ ਪੰਜਾਬ ਦੇ ਵਿੱਚ ਇੱਕ ਨਵਾਂ ਦਲ ਖੜ੍ਹਾ ਕਰਾ ਰਹੀ ਹੈ। ਕੁਝ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਸਰਬਜੀਤ ਖਾਲਸਾ ਨੂੰ ਜਿਵੇਂ ਹੁੰਗਾਰਾ ਮਿਲਿਆ, ਉਸ ਦੇ ਵਿੱਚੋਂ ਇਹ ਪਾਰਟੀ ਜਨਮ ਰਹੀ ਹੈ। ਸੋ ਕੁਝ ਕਹਿੰਦੇ ਨਹੀਂ, ਉਹਨਾਂ ਦੀ ਸੱਚਮੁੱਚ ਪੰਜਾਬ ਦੇ ਵਿੱਚ ਪੰਥਕ ਲਹਿਰ ਨੂੰ ਹੁੰਗਾਰਾ ਦੇਣ ਦੀ, ਸਿੱਖ ਮਸਲਿਆਂ ਨੂੰ ਹੱਲ ਕਰਨ ਦੀ ਇੱਛਾ ਹੈ, ਉਹਦੇ ਵਿੱਚੋਂ ਪਾਰਟੀ ਜਨਮ ਰਹੀ ਹੈ। ਸੋ ਜਿੰਨੇ ਮੂੰਹ ਉਨੀਆਂ ਗੱਲਾਂ ਨੇ, ਪਰ ਬਿਲਕੁਲ ਜੀ ਨਵੀਂ ਖੇਤਰੀ ਪਾਰਟੀ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਸਾਹਮਣੇ ਲਿਆਂਦੀ ਜਾ ਰਹੀ ਹੈ। ਇੱਧਰ ਜੀ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਫੇਰ ਬਾਹਰ ਆਉਣ ਨੂੰ ਫਿਰਦਾ, ਕਹਿੰਦਾ ਮੈਨੂੰ ਪੈਰੋਲ ਦੇ ਦਿਓ। ਮਤਲਬ ਕਮਾਲ ਹੈ ਵੀ ਜਿਹੜਾ ਬੰਦਾ ਚੜ੍ਹਦੇ ਸਤੰਬਰ ਮਹੀਨੇ 'ਚ 21 ਦਿਨਾਂ ਦੀ ਪੈਰੋਲ ਕੱਟ ਕੇ ਅੰਦਰ ਗਿਆ ਹੋਵੇ ਤੇ ਅਜੇ ਸਤੰਬਰ ਮਹੀਨਾ ਮੁੱਕਿਆ ਨਾ ਹੋਵੇ ਤੇ ਉਹ ਫੇਰ ਚਿੱਠੀਆਂ ਲਾਵੇ ਕਿ ਮੈਨੂੰ ਪੈਰੋਲ ਦੇ ਦਿਓ ਜੀ। 21 ਦਿਨਾਂ ਦੀ ਪੈਰੋਲ ਕੱਟ ਕੇ ਗਿਆ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਤੇ 20 ਦਿਨਾਂ ਦੀ ਪੈਰੋਲ ਫੇਰ ਮੰਗਦਾ। 13 ਅਗਸਤ ਨੂੰ 21 ਦਿਨਾਂ ਦੀ ਪੈਰੋਲ ਤੇ ਬਾਹਰ ਆਇਆ ਸੀ ਤੇ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਜਿਹੜਾ ਬੰਦਾ 20 ਦਿਨਾਂ ਲਈ, 21 ਦਿਨਾਂ ਲਈ ਬਾਹਰ ਆਇਆ 13 ਅਗਸਤ ਨੂੰ, ਤੇ ਉਹ ਸਤੰਬਰ ਦੇ ਪਹਿਲੇ ਹਫ਼ਤੇ ਅੰਦਰ ਗਿਆ ਵਾਪਸ। ਤੇ ਹੁਣ 28 29 ਤਰੀਕ ਨੂੰ ਦੀਆਂ ਫੇਰ ਖਬਰਾਂ ਆ ਗਈਆਂ ਕਿ ਜਨਾਬ ਕਹਿੰਦੇ ਜੀ ਫੇਰ ਚਿੱਠੀ ਲਿਖਤੀ। ਤੇ ਹੁਣ ਹਰਿਆਣੇ 'ਚ ਚੋਣਾਂ ਨੇ ਤੇ ਆਪਾਂ ਪਹਿਲਾਂ ਪੂਰੀ ਵਿਸਤਾਰਤ ਗੱਲ ਕਰ ਚੁੱਕੇ ਹਾਂ ਕਿ ਜਿੰਨੀ ਵਾਰ 10 ਵਾਰ ਪੈਰੋਲ ਮਿਲੀ, ਕੋਈ ਨਾ ਕੋਈ ਚੋਣਾਂ ਨਾਲ ਜੁੜੀਆਂ ਰਹੀਆਂ। ਆ ਵੈਸੇ 21 ਦਿਨਾਂ ਦੀ ਪੈਰੋਲ ਵੀ ਐਨ ਹਰਿਆਣਾ ਚੋਣਾਂ ਤੋਂ ਪਹਿਲਾਂ ਹੀ ਸੀ, ਪਰ ਕੀ ਡੇਰਾ ਸਿਰਸਾ ਮੁਖੀ ਦਾ ਖੁਦ ਦਾ ਮਨ ਹੈ ਬਾਹਰ ਆਉਣ ਦਾ ਜਾਂ ਭਾਜਪਾ ਦੀ ਇੱਛਾ ਹੈ? ਭਾਜਪਾ ਨੂੰ ਲੱਗਦਾ ਕਿ ਇਹਨੂੰ ਬਾਹਰ ਲਿਆ ਕੇ ਸ਼ਾਇਦ 5-10 ਸੀਟਾਂ ਹੋਰ ਵੱਧ ਜਾਣਗੀਆਂ, ਕੋਈ ਕੰਮ ਕਰਾਉਣਾ ਖਾਸ, ਕੋਈ ਮੋੜਾ ਦੇਣਾ ਕਿਸੇ ਮੁੱਦੇ ਤੇ। ਪਰ ਚੋਣ ਜਾਬਤੇ ਲੱਗੇ ਹੋਣ ਕਾਰਨ ਹਰਿਆਣਾ ਪ੍ਰਸ਼ਾਸਨ, ਹਰਿਆਣਾ ਸਰਕਾਰ ਸਿੱਧਾ ਫੈਸਲਾ ਨਹੀਂ ਲੈ ਸਕੀ। ਸੋ ਇਸ ਲਈ ਮਜਬੂਰੀ ਵੱਸ ਸਹੀ, ਔਖਾ ਘੁੱਟ ਭਰਦਿਆਂ ਸਹੀ, ਉਹਨਾਂ ਨੇ ਚੋਣ ਕਮਿਸ਼ਨ ਨੂੰ ਇਹ ਹਵਾਲਾ ਭੇਜਿਆ ਕਿ ਡੇਰਾ ਸਿਰਸਾ ਮੁਖੀ ਜੀ 20 ਦਿਨਾਂ ਦੀ ਪੈਰੋਲ ਮੰਗਦਾ। ਹੁਣ ਇਹ ਭਾਰਤੀ ਚੋਣ ਕਮਿਸ਼ਨ ਦੇ ਅਧਿਕਾਰ ਖੇਤਰ 'ਚ ਹੈ, ਉਹ ਮੈਨੂੰ ਲੱਗਦਾ ਥਰਮਾਮੀਟਰ ਲਾ ਕੇ ਚੈੱਕ ਕਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਮੰਨਿਆ ਤਾਂ ਇਹੀ ਜਾਂਦਾ ਹੈ, ਵਿਰੋਧੀ ਧਿਰਾਂ ਇਹੀ ਕਹਿੰਦੀਆਂ ਕਿ ਅੱਜ ਕੱਲ੍ਹ ਚੋਣ ਕਮਿਸ਼ਨ ਵੀ ਕੇਂਦਰ ਸਰਕਾਰ ਦਾ ਹੱਥ ਠੋਕਾ ਹੈ, ਉਹਨਾਂ ਦੇ ਝੋਲੀ ਚੁੱਕਾ, ਉਹਨਾਂ ਦੇ ਇਸ਼ਾਰਿਆਂ 'ਤੇ ਨੱਚਦਾ। ਪਰ ਫਿਰ ਵੀ ਉਹਨੂੰ ਧਿਆਨ 'ਚ ਰੱਖਣਾ ਪੈਂਦਾ ਕਿ ਇਹੋ ਜਿਹਾ ਫੈਸਲਾ ਕੋਈ ਕਰਦਿਆਂ ਕੱਲ੍ਹ ਨੂੰ ਅਦਾਲਤ ਦੇ ਵਿੱਚ ਕਿਤੇ ਕੋਈ ਪਹਿਲੂ ਨਾ ਵੱਡਾ ਹੋ ਜਾਵੇ। ਸੋ ਇਸ ਲਈ ਮੰਨਿਆ ਜਾ ਰਿਹਾ ਕਿ ਚੋਣ ਕਮਿਸ਼ਨ ਇਸ ਨੂੰ ਹਰ ਪੱਖ ਤੋਂ ਵਾਚਣ ਤੋਂ ਬਾਅਦ ਇਹ ਫੈਸਲਾ ਲਏਗਾ।
ਪਰ ਇਹ ਫਿਕਰਮੰਦੀ ਵਿਰੋਧੀ ਦਲਾਂ ਨੂੰ ਵੀ ਹੋ ਗਈ ਹੈ, ਕਾਂਗਰਸ ਵਾਲਿਆਂ ਨੂੰ ਖਾਸ ਕਰਕੇ, ਕਿ ਜੇ ਐਨ ਚੋਣ ਪ੍ਰਚਾਰ ਬੰਦ ਹੋਣ ਤੋਂ ਪਹਿਲਾਂ ਡੇਰਾ ਸਿਰਸਾ ਮੁਖੀ ਬਾਹਰ ਆਉਂਦਾ ਤੇ ਉਹਦਾ ਇੱਕ ਅੱਧਾ ਸੁਨੇਹਾ, ਕੋਈ ਉਹਦੀ ਇੱਕ ਅੱਧੀ ਵੀਡੀਓ, ਇੱਕ ਅੱਧਾ ਅਪੀਲ ਕੁਝ ਵੀ ਕਰ ਸਕਦਾ। ਵੈਸੇ ਸੱਚ ਇਹ ਵੀ ਹੈ ਕਿ ਡੇਰਾ ਸਿਰਸਾ ਮੁਖੀ ਨੇ ਇੱਕ ਵਾਰ ਪੰਜਾਬ 'ਚ ਕੈਪਟਨ ਅਮਰਿੰਦਰ ਨੂੰ ਸਮਰਥਨ ਦਿੱਤਾ ਵੀ ਸੀ, ਉਸ ਵਾਰ ਕਾਂਗਰਸ ਦੀ ਸਰਕਾਰ ਬਣੀ ਨਹੀਂ ਸੀ। ਸੋ ਇਹ ਵੀ ਜ਼ਰੂਰੀ ਨਹੀਂਗਾ, ਪਰ ਅਗਲੇ ਦੀ ਕੋਸ਼ਿਸ਼ ਜਾਰੀ ਹੈ ਜੀ, ਪੈਰੋਲ ਮੰਗ ਰਿਹਾ ਤੇ ਮੈਨੂੰ ਤਾਂ ਐਂ ਲੱਗਦਾ ਕਿ ਜਿਵੇਂ ਸਜ਼ਾ ਵਾਰ-ਵਾਰ ਛੁੱਟੀ ਦੇਣ ਦੀ ਉਹ ਮਿਲੀ ਹੈ। ਚਲੋ ਰੱਬ ਭਲੀ ਕਰੇ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।